ਅੱਜ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜੇ ਕਮਰਸ ਦੇ ਰੂਮ ਸੀਗੇ, ਕਲਾਸਰੂਮ ਸੀਗੇ, ਉਹਨਾਂ ਦਾ ਉਦਘਾਟਨ ਕੀਤਾ। ਕੁਝ ਵਾਸ਼ਰੂਮ ਬਣੇ ਸੀ। ਲਗਭਗ 23 ਲੱਖ ਦੀ ਲਾਗਤ ਦੇ ਨਾਲ ਜਿਹੜੇ ਉਹ ਕਮਰੇ ਤਿਆਰ ਹੋਏ ਨੇ। ਇਸ ਤੋਂ ਇਲਾਵਾ ਜਿਹੜਾ ਕੰਮ ਚੱਲ ਰਿਹਾ, ਤੁਸੀਂ ਵੇਖਿਆ ਹੋਣਾ ਕਿ ਬਿਲਡਿੰਗ ਆ ਜਿਹੜੀ, ਇਹ ਸਕੂਲ ਆਫ ਐਮੀਨੈਂਸ ਦੇ ਵਿੱਚ ਅਸੀਂ ਨਵੇਂ ਕਮਰੇ ਦੇਣੇ ਨੇ ਤੇ ਜਦੋਂ ਵੀ ਇਹ ਬਿਲਡਿੰਗ ਦਾ ਜਿਹੜਾ ਮਲਬਾ ਚੱਕਿਆ ਗਿਆ, ਜਿਹੜੀ ਡਿਮੋਲਿਸ਼ ਕਰ ਰਹੇ ਹਾਂ ਅਸੀਂ, ਤਾਂ ਉਹਦਾ ਵੀ ਮੁਆਇਨਾ ਕੀਤਾ ਗਾ। ਨਾਲ ਦੀ ਨਾਲ ਅਸੀਂ ਜਦੋਂ ਉਹ ਬਿਲਡਿੰਗ ਦਾ ਮਲਬਾ ਚੱਕਿਆ ਗਿਆ ਤਾਂ ਜਿਹੜੇ ਇੱਥੇ ਸਕੂਲ ਆਫ ਐਮੀਨੈਂਸ the grant ਆ, ਜਿਹਦੇ ਨਾਲ 16 17 ਕਮਰੇ ਬਣਨੇ ਨੇ, ਨਾਲ ਦੀ ਨਾਲ ਉਹ ਗ੍ਰਾਂਟ ਜਾਰੀ ਕਰ ਦਾਂਗੇ। ਇਸ ਤੋਂ ਇਲਾਵਾ ਪ੍ਰਾਇਮਰੀ ਸਕੂਲ ਜਿਹੜਾ ਬੜਾ ਨੀਵਾਂ ਸੀਗਾ, ਤੁਸੀਂ ਵੇਖਿਆ ਬੁਆਏ ਪ੍ਰਾਇਮਰੀ ਸਕੂਲ ਆ, ਨਾਲ ਹੀ ਲੱਗਦਾਗਾ, ਉਹਦੀ ਵੀ ਅਪਲਿਫਟਿੰਗ ਵਾਸਤੇ ਤੇ ਕੁਝ ਕਮਰਿਆਂ ਵਾਸਤੇ ਅਸੀਂ ਜਿਹੜਾ ਹੈਗਾ 22 ਲੱਖ ਰੁਪਈਆ ਦਿੱਤਾਗਾ। ਸੋ ਅੱਜ ਦੋਨੇ ਸਕੂਲਾਂ ਦਾ ਇਹਦਾ ਉਦਘਾਟਨ ਕੀਤਾਗਾ। ਮੈਨੂੰ ਬੜੀ ਖੁਸ਼ੀ ਹੋਈ ਆ ਕਿ ਇੱਥੋਂ ਦੇ ਦੋ ਬੱਚੇ ਆ ਜਿਹੜੇ ਪੰਜਾਬ ਦੀ ਮੈਰਿਟ 'ਚ ਆਏ ਆਗੇ ਤੇ 15 ਬੱਚੇ ਆ ਜਿਹੜੇ 95% ਨੰਬਰ ਲੈ ਕੇ ਗਏ ਨੇ। ਮੈਂ ਸਕੂਲ ਦੇ ਪ੍ਰਿੰਸੀਪਲ ਮੈਡਮ ਨੂੰ, ਸਮੁੱਚੇ ਸਟਾਫ ਨੂੰ, ਇਹਨਾਂ ਦੀ ਮਿਹਨਤ ਨੂੰ ਸਲੂਟ ਕਰਦਾਂਗਾ। ਜਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਸਕੂਲ ਦੀਆਂ ਨੇ, ਇਹਦੇ ਵਿੱਚ ਜਿੱਥੇ ਟੀਚਰ ਸਾਹਿਬਾਨਾਂ ਦਾ ਯੋਗਦਾਨ ਆ, ਉੱਥੇ ਬੱਚਿਆਂ ਦੇ ਤੇ ਮਾਪਿਆਂ ਦਾ ਯੋਗਦਾਨ ਆ ਤੇ ਬੜਾ ਹੀ ਖੁਸ਼ੀ ਮਿਲੀ ਹੈ ਸਕੂਲ ਦੇ ਵਿੱਚ ਆ ਕੇ।
ਹਾਂਜੀ, ਸਾਨੂੰ 23,87,000 ਰੁਪਏ ਦੀ ਗ੍ਰਾਂਟ ਮਿਲੀ ਸੀ, ਜਿਹੜੀ ਦੋ ਕੰਪੋਨੈਂਟ ਸੀ, ਜਿਹਦੇ 'ਚ 19,15,000 ਕਮਰਸ ਬਲੋਕ ਲਈ ਸੀ। ਉਹਦੇ ਵਿੱਚ ਦੋ ਕਲਾਸਰੂਮ, ਦੋ ਟੋਇਲਟਸ, ਇੱਕ ਵਾਟਰ ਕੂਲਰ ਅਤੇ ਇੱਕ RO ਸੀ। 4,72,000 ਬੋਆਇਜ਼ ਵਾਸ਼ਰੂਮ ਦੀ ਅਲੱਗ ਤੋਂ ਸੀ। ਸੋ ਉਸ ਦਾ ਜਿਹੜਾ ਆਪਣਾ ਕੰਮ ਪੂਰਾ ਹੋਇਆ ਸੀ, ਉਹਦੀ ਇਨੋਗ੍ਰੇਸ਼ਨ ਸੀ ਅੱਜ, ਉਹਦੇ ਲਈ ਫੰਕਸ਼ਨ ਕੀਤਾ ਗਿਆ ਸੀ ਅੱਜ।
ਇਸ ਤੋਂ ਬਾਅਦ ਜਿਹੜੇ ਬੱਚੇ ਮੈਰਿਟ ਦੇ ਵਿੱਚ ਆਏ ਸੀ, ਉਹਨਾਂ ਨੂੰ ਸਨਮਾਨ ਵਗੈਰਾ ਵੀ ਕੀਤਾ ਗਿਆ ਜੀ?
ਹਾਂਜੀ, ਸਾਡੀਆਂ ਦੋ ਲੜਕੀਆਂ ਮੈਡੀਕਲ ਦੀਆਂ ਮੈਰਿਟ ਦੇ ਵਿੱਚ ਆਈਆਂ ਏ, ਤਾਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਅਤੇ ਸਾਡੇ ਪਲੱਸ 2 ਦੇ 15 ਹੋਰ ਸਟੂਡੈਂਟ ਆ ਜਿਨ੍ਹਾਂ ਦੇ ਮਾਰਕਸ 94% ਤੋਂ ਜ਼ਿਆਦਾ ਆਏ ਆ, ਉਹਨਾਂ ਨੂੰ ਵੀ ਮਾਨ ਸਨਮਾਨ ਦਿੱਤਾ ਗਿਆ।
ਮੈਮ, ਸਕੂਲ ਦੀ ਜਿਹੜੀ ਸਕੂਲ ਆਫ ਐਮੀਨੈਂਸ the building ਜਿਹੜੀ ਹਾਲੇ ਤੱਕ ਨਹੀਂ ਬਣੀ, ਉਹਦੇ ਬਾਰੇ ਕੀ ਕਿਹਾ ਵਿਧਾਇਕ ਸਾਹਿਬ ਨੇ?
ਬਿਲਡਿੰਗ ਅਨਸੇਫ ਡਿਕਲੇਅਰ ਹੋ ਗਈ ਸੀ, ਉਹ ਡੀਮੋਲਿਸ਼ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ, ਇੱਕ ਮਹੀਨੇ ਦੇ ਵਿੱਚ ਜੂਨ ਦੀਆਂ ਛੁੱਟੀਆਂ 'ਚ ਉਹ ਕੰਮ ਕੰਪਲੀਟ ਹੋ ਜਾਊਗਾ ਅਤੇ ਅੱਜ MLA ਸਾਹਿਬ ਨੇ ਭਰੋਸਾ ਦਵਾਇਆ ਕਿ ਜਲਦੀ ਹੀ 16 ਕਲਾਸਰੂਮ ਆ ਜਿਹੜੇ ਉਹ ਉਹਨਾਂ ਦੀ ਗ੍ਰਾਂਟ ਜਦੋਂ ਹੀ ਇਹ ਖਤਮ ਹੋ ਗਿਆ, ਉਹ ਕਹਿੰਦੇ ਤਾਂ ਉਹ ਅੱਜ ਜਗ੍ਹਾ ਪੁੱਛ ਰਹੇ ਸੀ, ਮੈਂ ਕਿਹਾ ਇੱਥੇ ਡਬਲ ਸਟੋਰੀ ਬਿਲਡਿੰਗ ਬਣ ਸਕਦੀ ਹੈ ਸਾਡੇ, ਤਾਂ ਉਹ ਕਹਿੰਦੇ 16 ਕਲਾਸਰੂਮ ਦੀ ਗ੍ਰਾਂਟ ਆ, ਤੁਹਾਨੂੰ ਜਲਦੀ ਹੀ ਜਾਰੀ ਕੀਤੀ ਜਾਊਗੀ।
ਮੈਡਮ, ਜਿਵੇਂ ਹੁਣ ਰਿਜ਼ਲਟ ਆਇਆ ਸਕੂਲ ਆਫ ਐਮੀਨੈਂਸ the, 10th the, plus 2 ਦਾ, ਬਹੁਤ ਅੱਛਾ ਰਿਜ਼ਲਟ ਆਇਆ ਸੁਣ ਰਹੇ ਹਾਂ, ਅਤੇ ਜਿਹੜੇ ਹੁਣ ਨਵੇਂ ਬੱਚੇ ਆ ਰਹੇ ਨੇ ਜੀ, ਅਤੇ ਉਹ ਕੀ ਸੋਚ ਰਹੇ ਨੇ ਅੱਜ ਕੱਲ੍ਹ?
ਦੇਖੋ, ਅਸੀਂ ਕਾਫੀ ਫੰਕਸ਼ਨ ਵੱਡਾ ਕੀਤਾ ਸੀਗਾ ਜਦੋਂ ਮੈਰਿਟ ਪਲੱਸ 2 ਦੀ ਰਿਜ਼ਲਟ ਆਇਆ ਉਦੋਂ ਵੀ, ਤਾਂ ਬੱਚੇ ਮੋਟੀਵੇਟ ਹੋ ਰਹੇ ਆ ਉਹਨਾਂ ਤੋਂ, ਟੀਚਰਸ ਵੀ ਮੋਟੀਵੇਟ ਕਰ ਰਹੇ ਆ ਉਹਨਾਂ ਨੂੰ ਕਿ ਜਿਵੇਂ ਇਹ ਬੱਚਿਆਂ ਨੇ ਪੋਜੀਸ਼ਨ ਲਈ, ਜਿੰਨੀ ਇਹਨਾਂ ਨੇ ਹਾਰਡ ਵਰਕ ਕੀਤੀ ਆ, ਪੇਰੈਂਟਸ ਦਾ ਸਹਿਯੋਗ ਸੀ, ਟੀਚਰਸ ਨੇ ਮੋਟੀਵੇਟ ਕੀਤਾ ਹੈ, ਤਾਂ ਉਸ ਤਰ੍ਹਾਂ ਨਾਲ ਅਸੀਂ ਨਵੇਂ ਬੱਚਿਆਂ ਨੂੰ ਵੀ ਮੋਟੀਵੇਟ ਕਰਦੇ ਆ। ਈਵਨ ਦੋ ਸਟੂਡੈਂਟਸ ਹੈਗੇ ਆ ਜਿਹੜੇ 8ਵੀਂ 'ਚ ਆ ਹੁਣ, ਉਹ ਆਪਸ 'ਚ ਗੱਲ ਕਰ ਰਹੇ ਸੀ, ਦੇਖੋ ਛੋਟੇ ਬੱਚੇ ਆ, ਉਹ ਕਹਿੰਦੇ ਵੀ ਇਹਨਾਂ ਨੂੰ ਪ੍ਰਾਈਜ਼ ਕਿਉਂ ਮਿਲ ਰਿਹਾ? ਦੂਜਾ ਕਹਿੰਦਾ ਇਹ ਫਸਟ ਆਈ ਆ ਕੁੜੀ, ਉਹ ਕਹਿੰਦਾ ਫਸਟ ਤਾਂ ਮੈਂ ਵੀ ਆਇਆ ਸੀ ਸੱਤਵੀਂ 'ਚੋਂ। ਫਿਰ ਉਹਨੂੰ ਉਹ ਟੀਚਰ ਕੋਲ ਖੜ੍ਹੇ ਗੱਲ ਸੁਣ ਰਹੇ ਸੀ, ਉਹਨਾਂ ਨੇ ਸਾਰੀ ਗੱਲ ਸਮਝਾਈ ਵੀ ਇਹ ਕਾਹਦੇ ਕਰਕੇ ਆ, ਅਤੇ ਉਹ ਬੱਚਾ ਬਹੁਤ ਮੋਟੀਵੇਟ ਹੋਇਆ, ਉਹ ਇੰਟੈਲੀਜੈਂਟ ਵੀ ਆ। ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਅਗਲੇ ਸਾਲ ਜਦੋਂ ਅੱਠਵੀਂ ਦਾ ਰਿਜ਼ਲਟ ਆਊਗਾ ਤਾਂ ਇਸੇ ਥਾਂ 'ਤੇ ਤੁਸੀਂ ਵੀ ਖੜ੍ਹੇ ਹੋਵੋਗੇ, ਤੁਸੀਂ ਵੀ ਐਵੇਂ ਮਿਹਨਤ ਕਰਨੀ ਹੈ।